ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਕੇਦਾਰਾ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੇਰੇ ਮਨ RAM ਨਾਮ ਨਿਤ ਗਾਵੀਐ ਰੇ।
ਸਤਿਗੁਰੂ ਗਰੀਬ ਨਵਾਜ ਅੰਤਰਯਾਮੀ ਕੇਦਾਰਾ ਰਾਗ ਸ਼ੁਰੂ ਕਰਦੇ ਹੈ। ਪਹਿਲੇ ਪਾਤਸ਼ਾਹ ਦੇ ਸ਼ਬਦ ਨਹੀਂ ਹਨ, ਤੀਜੇ ਦੇ ਚੌਥੇ ਪਾਤਸ਼ਾਹ ਦਾ ਇੱਕ ਸ਼ਬਦ ਹੈ, ਫਿਰ ਪੰਜਵੇਂ ਪਾਤਸ਼ਾਹ ਜੀ ਉਚਾਰਨ ਕਰਨਗੇ। ਦੋ ਚੌਥੇ ਪਾਤਸ਼ਾਹ ਦੇ ਸ਼ਬਦ ਹਨ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਪਹਿਲੇ ਘਰ ਸੁਰਤਾਰ ਚ ਉਚਾਰਦੇ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਮੇਰੇ ਮਨ RAM ਨਾਮ ਨਿਤ ਗਾਵੀਐ ਰੇ।
ਉੱਤਮ ਭਗਤਾ ਸਤਿਗੁਰੂ ਮਨ ਦੁਆਰਾ ਉਪਦੇਸ਼ ਆਪਾਂ ਨੂੰ ਦੱਸਦੇ ਹਨ। ਹਰ ਇੱਕ ਨੂੰ ਚਾਹੀਦਾ ਕਿ ਆਪਣੇ ਮਨ ਨੂੰ ਇਸ ਪ੍ਰਕਾਰ ਸਿੱਖਿਆ ਦੇਈਏ ਆਪਾਂ।
ਮੇਰੇ ਮਨ RAM ਨਾਮ ਨਿਤ ਗਾਵੀਐ ਰੇ।
ਹੇ ਮੇਰੇ ਪਿਆਰੇ ਮਨਾ, ਰਾਮ ਜੀ ਦਾ ਨਾਮ ਹੈ, ਰਮੰਤੀ ਰਾਮਾ ਰਮਿਆ ਹੋਇਆ ਜੋ ਰਾਮ ਹੈ, ਉਸ ਦੇ ਨਾਮ ਨੂੰ Kirtan 'ਚ ਪਾ ਕੇ ਨਿਤਾ ਪ੍ਰਤੀ ਰਹੇ ਭਾਈ ਗਾਉਣਾ ਕਰੀਏ। ਹੇ ਮੇਰੇ ਪਿਆਰੇ, ਜੋ ਮੇਰੇ ਸਿਰੋਮਣੀ ਹਨ ਪਰਮੇਸ਼ਰ, ਉਸ ਰਾਮ ਦੇ ਨਾਮ ਨੂੰ ਨਿਤ Kirtan ਪਾ ਕੇ ਗਾਉਣਾ ਕਰੀਏ। ਹੇ ਭਾਈ,
ਅਗਮ ਅਗੋਚਰ ਨਾ ਜਾਈ ਹਰ ਲਖਿਆ।
ਉਹ ਅਸੁੱਧ ਮਨ ਕਰਕੇ ਅਗੰਮ ਹੈ, ਅਗੋਚਰ ਇੰਦਰੀਆਂ ਦੇ ਵਿਸ਼ੇ ਹੈ, ਹਰੀ ਕਿਸੇ ਪ੍ਰਕਾਰ ਸ਼ਕਤੀ ਬਿਰਤੀ ਕਰਕੇ ਲਖਿਆ ਜਾਣਿਆ ਨਹੀਂ ਜਾਂਦਾ ਹੈ।
ਗੁਰ ਪੂਰਾ ਮਿਲੈ ਲਖਾਵੀਐ ਰੇ।
ਸਤਿਗੁਰੂ ਸਾਹਿਬ ਜੀ ਪੂਰੇ ਮਿਲਣ ਤਾਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਲਖਣਾ ਬਿਰਤੀ ਦੁਆਰਾ ਲਿਖਾਉਣ ਤਾਂ ਭਾਈ ਲਖਣ ਚਾਹੁੰਦਾ ਹੈ ਉਹ ਪਰਮੇਸ਼ਰ। ਪੂਰੇ ਗੁਰੂ ਮਿਲ ਕੇ ਉਸ ਵੇਲੇ ਸੱਚੇ ਪਾਤਸ਼ਾਹ ਜੀ ਸ਼ਕਤੀ ਬਿਰਤੀ ਦਾ ਤਿਆਗ ਕਰਾ ਕੇ ਲਖਣਾ ਬਿਰਤੀ ਦਾ ਲਖਣ ਕਰਕੇ ਉਸ ਨੂੰ ਲਿਖਾਉਂਦੇ ਹਨ। ਹੇ ਭਾਈ,
ਰਹਾਉ। ਜਿਸ ਆਪੇ ਕਿਰਪਾ ਕਰੇ ਮੇਰਾ ਸੁਆਮੀ,
ਮੇਰਾ ਸਰਬ ਕਾ ਮਾਲਕ ਅਕਾਲ ਪੁਰਖ ਹੈ, ਜਿਨ੍ਹਾਂ ਤੇ ਆਪੇ ਕਿਰਪਾਲੂ ਉਹਦਾ ਸੁਭਾਅ ਹੈ, ਗੁਰਾਂ ਦੁਆਰਾ ਕਿਰਪਾ ਦ੍ਰਿਸ਼ਟੀ ਕਰਦਾ ਮੇਰਾ ਮਾਲਕ।
ਤਿਸ ਜਨ ਕਉ ਹਰ ਲਿਵ ਲਾਵੀਐ ਰੇ।
ਉਸ ਪਿਆਰੇ ਜਨ ਭਗਤ ਨੂੰ ਪਰਮੇਸ਼ਰ ਦੇ ਨਾਮ ਦੀ ਲਿਵ, ਇਉਂ ਮਹਾਰਾਜ ਸਾਹਿਬ ਆਪਣੇ ਨਾਮ ਦੀ ਲਿਵ ਆਪ ਹੀ ਲਾ ਲੈਂਦੇ ਗੁਰੂ ਸਰੂਪ ਧਾਰ ਕੇ। ਹੇ ਭਾਈ,
ਸਭ ਕੋ ਭਗਤ ਕਰੇ ਹਰ ਕੇਰੀ,
ਵੇਖ ਲਓ ਸਭ ਕੋਈ ਨੱਚਦਾ ਟੱਪਦਾ, ਆਪਦੇ ਜਾਣੇ ਕੋਈ ਨੱਚ ਨੱਚ ਕੇ ਭਗਤੀ ਕਰਦੇ ਹੈ, ਤਾਲਾਂ ਨੂੰ ਪੂਰਦੇ ਹੈ। ਸੋ ਸਭ ਕੋਈ ਜਿਵੇਂ ਪਚਾਦੇ ਤਾਹਾਂ ਨੂੰ ਲੁੱਡੀ ਪਾਉਂਦੇ ਹੁੰਦੇ ਹੈ, ਇਸੇ ਪ੍ਰਕਾਰ ਮਰਹੱਟੇ ਜਿਹੜੇ ਹੈ ਉਹ ਵੀ ਲੁੱਡੀ ਪਾਉਂਦੇ ਟੱਪਦੇ ਹੈ। ਇਉਂ ਆਪਦੇ ਜਾਣੇ ਭਗਤੀ ਤਾਂ ਸਾਰੇ ਹੀ ਕਰਦੇ ਹਨ।
ਹਰ ਭਾਵੈ ਸੋ ਥਾਇ ਪਾਵੀਐ ਰੇ।
ਭਾਈ ਨੱਚਿਆ ਟੱਪਿਆ ਭਗਤ ਨਾ ਹੋਏ, ਜੋ ਹਰੀ ਨੂੰ ਭਾ ਜਾਵੇ ਸੋ ਥਾਂ ਉਹ ਲੇਖੇ 'ਚ ਪੈਂਦੀ ਹੈ। ਪ੍ਰੇਮਾ ਭਗਤੀ ਕਰਨੀ ਹੈ ਮਨ ਨੂੰ ਟਿਕਾ ਕਰਕੇ, ਆਪਾ ਭਾਵ ਮੇਟ ਕਰਕੇ।
ਹਰ ਹਰ ਨਾਮ ਅਮੋਲਕ ਹਰ ਪਹਿ,
ਹਰੀ ਗੁਰਾਂ ਦਾ ਨਾਮ ਜੋ ਹੈ ਅਮੋਲਕ, ਹਰੀ ਦੇ ਆਪ ਹੀ ਪਾਸ ਹੈ।
ਹਰ ਦੇਵੈ ਤਾਂ ਨਾਮ ਧਿਆਵੀਐ ਰੇ।
ਜੇ ਹਰੀ ਗੁਰੂ ਸਰੂਪ ਧਾਰ ਕੇ ਬਖਸ਼ਿਸ਼ ਕਰ ਦੇਵੇ, ਦਾਤਾ ਦੇ ਦੇਵੇ, ਤਾਂ ਰੇ ਭਾਈ ਪਰਮੇਸ਼ਰ ਦਾ ਨਾਮ ਧਿਆਇਆ ਜਾਂਦਾ ਹੈ।
ਜਿਸਨੂੰ ਨਾਮ ਦੇ ਮੇਰਾ ਸੁਆਮੀ,
ਮੇਰਾ ਮਾਲਕ ਅਕਾਲ ਪੁਰਖ ਗੁਰੂ ਰੂਪ ਧਾਰ ਕੇ ਜਿਹਨੂੰ ਨਾਮ ਦੇ ਦਿੰਦਾ ਹੈ,
ਤਿਸ ਲੇਖਾ ਸਭ ਛਡਾਵੀਐ ਰੇ।
ਉਹਨਾਂ ਦਾ ਜੰਮਣ ਮਰਨ ਦਾ 84 ਲੱਖ ਦੇ ਗੇੜ ਦਾ ਚੱਕਰ ਦਾ ਜਿੰਨਾ ਹਿਸਾਬ ਕਿਤਾਬ ਹੈ, ਸਾਰੇ ਤੋਂ ਮਹਾਰਾਜ ਛੁਡਾ ਲੈਂਦੇ, ਮੁਕਤ ਕਰ ਲੈਂਦੇ ਹੈ ਭਾਈ।
ਹਰ ਨਾਮ ਆਰਾਧੈ ਸੇ ਧੰਨ ਜਨ ਕਹੀਐ,
ਜਿਹੜੇ ਭਾਈ ਪਰਮੇਸ਼ਰ ਦੇ ਨਾਮ ਨੂੰ ਅਰਾਧੇ ਦਿਲ ਦੀ ਭਾਵਨਾ ਨਾਲ ਯਾਦ ਕਰਦੇ ਹੈ, ਉਹ ਧੰਨਤਾ ਦੇ ਯੋਗ ਮਹਾਂਪੁਰਖ ਕਹੀਦੇ ਹਨ।
ਤਿਨ ਮਸਤਕ ਭਾਗ ਧੁਰ ਲਿਖ ਪਾਵੀਐ ਰੇ।
ਹੇ ਭਾਈ, ਉਹਨਾਂ ਦੇ ਧੁਰੋਂ ਮੱਥੇ ਤੇ ਲੇਖ ਕਰਮਾਂ ਦੇ, ਨਿਸ਼ਕਾਮ ਕਰਮਾਂ ਦੇ ਲਿਖ ਕੇ ਮਾਰਨ ਪਾਉਣਾ ਕੀਤੇ ਹੈ। ਉਹਨਾਂ ਦੀ ਸੰਗਤ ਕਰਕੇ ਆਪਣੇ ਮੱਥੇ ਤੇ ਵੀ ਧੁਰੋਂ ਲੇਖ ਜੋ ਪਰਮੇਸ਼ਰ ਜਨਮ ਤੋਂ ਲਾ ਕੇ ਇਹ ਲਿਖਤ ਪਈ ਹੈ, ਜਿਨ੍ਹਾਂ ਦੀ ਪਾਉਣਾ ਕਰੀਏ।
ਤਿਨ ਦੇਖੇ ਮੇਰਾ ਮਨ ਬਿਗਸੈ,
ਉਹਨਾਂ ਮਹਾਂਪੁਰਖਾਂ ਦੇ ਦਰਸ਼ਨ ਵੇਖ ਕੇ ਸਾਡਾ ਮਨ ਖਿੜਦਾ ਹੈ, ਖਿੜਿਆਉਂਦਾ ਹੈ।
ਜਿਉ ਸੁਤ ਮਿਲ ਮਾਤ ਗਲ ਲਾਵੀਐ ਰੇ।
ਜਿਵੇਂ ਪੁੱਤਰ ਖੁਸ਼ ਹੋ ਜਾਂਦੇ ਹੈ, ਮਾਂ ਮਿਲ ਕਰਕੇ ਕੰਠ ਨਾਲ ਲਾ ਲੈਂਦੀ ਹੈ ਪੁੱਤਰ ਦੇ ਤਾਈਂ, ਇਸੇ ਪ੍ਰਕਾਰ ਜਗਿਆਸੂ ਜਨ ਕਹਿੰਦੇ ਹਨ, ਸਾਡੇ ਮਨ ਜਿਹੜੇ ਪੁੱਤਰਾਂ ਦੀ ਨਿਆਈ ਹੈ ਤੇ ਸੰਤ ਜਨ ਮਾਤਾ ਪਿਤਾ ਦੀ ਨਿਆਈ ਹੈ। ਜਿਵੇਂ ਮਾਤਾ ਪੁੱਤਰ ਨੂੰ ਕੰਠ ਨਾਲ ਲਾ ਲੈਂਦੀ ਹੈ, ਐ ਸੰਤ ਭਗਤ ਭਾਵ ਭਗਤੀ ਰੂਪ ਮਾਤਾ ਦੁਆਰਾ ਕੰਠ ਦੇ ਨਾਲ ਭੇਦ ਨਿਸ਼ਚੇ 'ਚ ਲਾਉਣਾ ਕਰਦੇ ਹਨ। ਹੇ ਭਾਈ,
ਹਮ ਬਾਰਕ ਹਰ ਪਿਤਾ ਪ੍ਰਭ ਮੇਰੇ,
ਅਸੀਂ ਤਾਂ ਬੱਚਿਆਂ ਦੀ ਨਿਆਈ ਹੈ। ਸਾਡੇ ਪ੍ਰਭੂ ਗੁਰੂ ਰਾਮਦਾਸ ਜੀ ਫਰਮਾਉਂਦੇ, ਗੁਰੂ ਅਮਰਦਾਸ ਸਾਹਿਬ ਜੀ, ਸਤਿਗੁਰੂ ਨਾਨਕ ਦੇਵ ਜੀ ਸਾਡੇ ਪਿਤਾ ਹਨ ਸਮਰੱਥ।
ਮੋਕੋ ਦੇਹੁ ਮਤੀ ਜਿਤ ਹਰ ਪਾਵੀਐ ਰੇ।
ਹੇ ਮਹਾਰਾਜ, ਸਾਨੂੰ ਆਤਮ ਵਿਸ਼ੈਣੀ ਮਤ ਬਖਸ਼ੋ, ਜਿਸ ਕਰਕੇ ਹੇ ਕਰਤਾਰ ਆਪ ਨੂੰ ਪਾਉਣਾ ਕਰੀਏ ਜੀ।
ਜਿਉ ਬਛਰਾ ਦੇਖ ਗਊ ਸੁਖ ਮਾਨੈ,
ਜਿਵੇਂ ਬੱਚਾ ਜਿਹੜਾ ਹੈ, ਗਊ ਆਪਦੇ ਬੱਚੇ ਨੂੰ ਵੇਖ ਕਰਕੇ ਸੁਖ ਮੰਨਦੀ ਹੈ,
ਤਿਉ ਨਾਨਕ ਹਰ ਗਲ ਲਾਵੀਐ ਰੇ।
ਇਵੇਂ ਮਹਾਰਾਜ ਅਸੀਂ ਆਪਦੇ ਬੱਚਿਆਂ ਦੀ ਨਿਆਈ ਬੱਚੇ ਹਾਂ, ਤੁਸੀਂ ਸਾਡੇ ਮਾਤਾ ਪਿਤਾ ਭਿੰਨ ਮਿਤਪਾ ਦਾਨ ਕਾਰਨ ਮਾਤਾ ਪਿਤਾ ਹੋ, ਸਾਨੂੰ ਮਹਾਰਾਜ ਗੱਲ ਅਭੇਦ ਨਿਸ਼ਚੈ ਰੂਪੀ ਕੰਠ ਦੇ ਨਾਲ ਲਾਉਣਾ ਕਰੋ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਹੇ ਪਰਮੇਸ਼ਰ।
ਕੇਦਾਰਾ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮੇਰੇ ਮਨ ਹਰ ਹਰ ਗੁਣ ਕਹੋ ਰੇ।
ਇੱਕ ਹੋਰ ਸ਼ਬਦ ਗੁਰੂ ਰਾਮਦਾਸ ਜੀ ਉਚਾਰਦੇ ਕੇਦਾਰਾ ਰਾਗ ਵਿੱਚ। ਇਹ ਕੇਦਾਰਾ ਰਾਗ ਨਰਸੀ ਭਗਤ ਗਾਇਆ ਕਰਦਾ। ਜਦੋਂ ਸਿਰ ਤੇ ਕਰਜ਼ਾ ਬਾਹਲਾ ਚੜ੍ਹ ਜਿਆ ਕਰਦਾ, ਉਦੋਂ ਗਾਉਣੋਂ ਹਟ ਜਾਂਦਾ। ਫਿਰ ਮਹਾਰਾਜ ਸਾਹਿਬ ਇਹਨੂੰ ਰਿੱਧੀ ਸਿੱਧੀ ਦੇ ਕੇ ਇਹਦਾ ਕਰਜ਼ਾ ਲਾਹ ਦਿਆ ਕਰਦੇ ਤੇ ਫਿਰ ਨਰਸੀ ਭਗਤ ਤੋਂ ਕੇਦਾਰਾ ਰਾਗ ਸੁਣਿਆ ਕਰਦੇ। ਇਸ ਪ੍ਰਕਾਰ ਇਹ ਕੇਦਾਰਾ ਰਾਗ ਗਾਉਣਾ ਨਰਸੀ ਨੂੰ ਬਹੁਤ ਸੁੰਦਰ ਆਉਂਦਾ ਸੀ। ਇਹ ਨਰਸੀ ਭਗਤ ਮਸ਼ਹੂਰ ਹੋਇਆ ਹੈ। ਕੇਦਾਰੇ ਰਾਗ ਵਿੱਚ ਮਹਾਰਾਜ ਸਾਹਿਬ ਚੌਥੇ ਪਾਤਸ਼ਾਹ ਪਹਿਲੇ ਘਰ ਸੁਰਤਾਰ ਚ ਉਚਾਰਦੇ ਹੋਏ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਫਰਮਾਉਂਦੇ ਹਨ।
ਮੇਰੇ ਮਨ ਹਰ ਹਰ ਗੁਣ ਕਹੋ ਰੇ।
ਹੇ ਮੇਰੇ ਪਿਆਰੇ ਮਨਾ, ਹਰੇ ਹਰੇਕ ਗੁਣਾਂ ਵਿੱਚੋਂ ਜੋ ਹਰੀ ਦੇ ਗੁਣ ਚਿੱਤ ਨੂੰ ਹਰੇ ਭਰੇ ਕਰਨ ਵਾਲੇ ਹੈ, ਪਰ ਹਰ ਹਰ ਪਰਮੇਸ਼ਰ ਦੇ ਗੁਣਾਂ ਨੂੰ ਕਹਿਣਾ ਕਰ ਰਹੇ ਪਿਆਰੇ।
ਸਤਿਗੁਰੂ ਕੇ ਚਰਨ ਧੋਏ ਧੋਏ ਪੂਜੋ।
ਸਤਿਗੁਰੂ ਅਮਰਦਾਸ ਮਹਾਰਾਜ ਦੇ ਚਰਨ, ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਸੱਜੇ ਖੱਬੇ ਨੂੰ ਧੋ ਧੋ ਕੇ ਪੂਜਨ ਕਰੋ। ਪ੍ਰੇਮ ਦੇ ਜਲ ਦੇ ਪ੍ਰਵਾਹ ਨਾਲ ਧਿਆਨ 'ਚ ਗੁਰੂ ਸਾਹਿਬ ਦੇ ਚਰਨਾਂ ਕਮਲਾਂ ਨੂੰ ਧੋ ਧੋ ਕੇ ਪੂਜਣਾ ਕਰੋ।
ਇਨ ਵਿਦ ਮੇਰਾ ਹਰ ਪ੍ਰਭ ਲਹੋ ਰੇ।
ਇਸ ਤਰੀਕੇ ਦੇ ਨਾਲ ਹੇ ਭਾਈ, ਮੇਰਾ ਹਰੀ ਜੋ ਸਮਰੱਥ ਪ੍ਰਭੂ ਹੈ, ਉਸ ਨੂੰ ਲਓ ਲਖ ਲੈ, ਪ੍ਰਾਪਤ ਕਰ ਲੈ, ਲੈ ਲੈ ਉਸਦੇ ਤਾਈਂ ਹੇ ਪਿਆਰੇ।
ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨਾ ਅਭਿਮਾਨ ਬਿਖੈ ਰਸ।
ਜਿਹੜਾ ਕਾਮ ਦੇ ਵਿੱਚ ਜੁੜੇ ਰਹਿਣਾ ਹੈ, ਕ੍ਰੋਧ ਵਿੱਚ ਜੁੜੇ ਰਹਿਣਾ ਹੈ, ਲੋਭ ਵਿੱਚ ਜੁੜੇ ਰਹਿਣਾ ਹੈ, ਮੋਹ ਹੰਕਾਰ ਕਰਨਾ ਹੈ, ਹੰਕਾਰ ਕਰਨਾ ਹੈ ਗੁਣਾਂ ਦਾ।
ਬਿਖੈ ਰਸ।
ਇਹ ਜਿਹੜੇ ਵਿਸ਼ੇ ਹੈ ਨਾ, ਸ਼ਬਦ ਸਪਰਸ਼ ਰੂਪ ਰਸ ਗੰਧ, ਇਹਨਾਂ ਵਿਸ਼ਿਆਂ ਦੇ ਰਸ ਜਿਹੜੇ ਲੱਗੇ ਆ ਜੀਵ, ਉਹ ਖੁਆਰ ਹੀ ਹੁੰਦੇ ਹਨ।
ਇਨ ਸੰਗਤ ਤੇ ਤੂੰ ਰਹੋ ਰੇ।
ਇਹੋ ਜਿਹਿਆਂ ਪੁਰਖਾਂ ਦੀ ਸੰਗਤ ਤੋਂ, ਕੁਸੰਗਤ ਤੋਂ ਤੂੰ ਸੰਕੋਚ ਕਰ ਰਹਿਣਾ ਕਰ। ਕਦੇ ਵੀ ਕਾਮੀਆਂ, ਕ੍ਰੋਧੀਆਂ, ਲੋਭੀਆਂ ਦੀ, ਮੋਹ ਵਾਲਿਆਂ ਦੀ, ਹੰਕਾਰੀਆਂ ਦੀ ਕੁਸੰਗਤ ਨਾ ਕਰ। ਇਹਨਾਂ ਦੀ ਕੁਸੰਗਤ ਤੋਂ ਰਹਿਤ ਹੋ ਜਾ, ਦੂਰ ਹੋ ਜਾ।
ਮਿਲ ਸਤ ਸੰਗਤ ਕੀਜੈ ਹਰ ਗੋਸ਼ਟ।
ਜਿੱਥੇ ਸਤਸੰਗਤ ਮਹਾਰਾਜ ਦੀ ਮਿਲੇ, ਉਸ ਥਾਂ ਮਿਲ ਕਰਕੇ
ਕੀਜੈ ਹਰ ਗੋਸ਼ਟ ਸਾਧੂ ਸਿਉ ਗੋਸ਼ਟ।
ਹੋਰ ਉੱਥੇ ਸਤਸੰਗਤ ਵਿੱਚ ਸਾਧੂਆਂ ਵਿੱਚ ਮਿਲ ਕੇ ਗੋਸ਼ਟ ਕਰਿਆ ਕਰ, ਚਰਚਾ ਕਰਿਆ ਕਰ। ਚਰਚਾ ਵਿੱਚੋਂ ਕਿਹੜੀ ਚਰਚਾ ਕਰਾਂ? ਹੁਣ ਪੜ੍ਹ ਅੱਖਰ।
ਕੀਜੈ ਹਰ ਗੋਸ਼ਟ।
ਹਰੀ ਦੀ ਪ੍ਰਾਪਤੀ ਦੀ ਚਰਚਾ ਕਰਿਆ ਕਰ। ਸਾਧੂਆਂ ਨਾਲ ਜਦੋਂ ਮਿਲ ਕੇ ਚਰਚਾ ਕਰਨੀ ਹੈ, ਬਤੰਡਾਵਾਦ ਨਾ ਕਰੀ, ਜਲਪਾਬਾਦ ਨਾ ਕਰੀ ਅਤੇ ਆਪ ਨੂੰ ਹੰਕਾਰ ਦੇ ਵਿੱਚ ਚਰਚ ਜਿੱਤਣ ਵਾਲਾ ਨਾ ਵਿਜਈ ਨਾ ਸਮਝੀ। ਇਉਂ ਸਾਧੂਆਂ ਦੀ ਸੰਗਤ ਗੋਸ਼ਟਾਂ ਵਿੱਚੋਂ ਹਰੀ ਦੀ ਪ੍ਰਾਪਤੀ ਦੀ ਗੋਸ਼ਟ, ਗੋ ਨਾਮ ਹੈ ਬਾਣੀ ਦਾ, ਇਸ਼ਟ ਨਾਮ ਹੈ ਪਿਆਰੀ ਦਾ, ਪਿਆਰ ਭਰੀ ਬਾਣੀ ਦੇ ਨਾਲ ਜਿਸ ਪ੍ਰਕਾਰ ਮਨ ਟਿਕਾ ਫੜਿਆ ਸੰਤਾਂ ਦਾ, ਜਿਸ ਪ੍ਰਕਾਰ ਸੰਤ ਵਾਹਿਗੁਰੂ ਨੂੰ ਪ੍ਰਾਪਤ ਹੋਏ ਹੈ, ਉਹ ਹਰੀ ਦੀ ਪ੍ਰਾਪਤੀ ਦੀ ਗੋਸ਼ਟ ਚਰਚਾ ਕਰਿਆ ਕਰ ਹੋਰ ਸਾਰੀਆਂ ਗੋਸ਼ਟਾਂ ਵਿੱਚੋਂ।
ਹਰ ਪ੍ਰੇਮ ਰਸਾਇਣ RAM ਨਾਮ ਰਸਾਇਣ।
ਰਾਮ ਦਾ ਨਾਮ ਜੋ ਰਸਾਂ ਦਾ ਐਨ ਘਰ ਹੈ, ਉਸ ਰਾਮ ਨਾਮ ਜੋ ਰਸਾਂ ਦਾ ਐਨ ਘਰ ਹੈ, ਉਹਦੇ ਨਾਲ ਚਿੱਤ ਨੂੰ ਮਿਲਾ ਕੇ ਹਰੀ ਦੇ ਪ੍ਰੇਮ ਦੇ ਵਿੱਚ ਚਿੱਤ ਨੂੰ ਰਸਾਇਣ ਰਸਾਉਣਾ ਕਰ, ਹਰ ਵਕਤ ਰਸਾਈ ਰੱਖ।
ਹਰ RAM ਨਾਮ RAM ਰਮਹੁ ਰੇ।
ਹੇ ਉਹ ਭਾਈ ਜੋ ਹਰੀ ਸਾਰਿਆਂ 'ਚ ਰਮਿਆ ਹੋਇਆ ਹੈ, ਉਸ ਦੇ ਨਾਮ ਨੂੰ ਬਾਣੀ ਕਰਕੇ ਉਚਾਰਨਾ ਕਰ ਤੇ ਮਨ ਕਰਕੇ ਵੀ ਰਮੋ ਉਚਾਰਨਾ ਕਰ। ਹੇ ਪਿਆਰੇ,
ਅੰਤਰ ਕਾ ਅਭਿਮਾਨ, ਹਾਂਜੀ ਲੱਗ।
ਸਾਰੇ ਅੱਖਰ ਲਾਗੇ ਕੋਈ ਰਹਿ ਗਏ।
ਅੰਤਰ ਕਾ ਅਭਿਮਾਨ ਜੋਰ, ਤੂੰ ਕਿਛ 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 ਜਾਣਤਾ।
ਜਿਹੜਾ ਭਾਈ ਤੇਰੇ ਅੰਤਰ ਦਾ ਮਾਨ ਹੈ ਕਿ ਮੈਂ ਬੜਾ ਗੁਣੀ ਹੈ, ਮੈਂ ਬੜਾ ਗਿਆਨੀ ਹੈ, ਮੈਂ ਬੜਾ ਵਕਤਾ ਹੈ, ਇਹ ਜਿਹੜਾ ਤੇਰੇ ਅੰਦਰ ਹੰਕਾਰ ਦਾ ਜ਼ੋਰ ਹੈ ਅਤੇ ਵਿੱਦਿਆ ਦਾ ਜ਼ੋਰ ਹੈ, ਧਨ ਦਾ ਜ਼ੋਰ ਹੈ, ਅੰਤਰ ਕਾ
ਅੰਤਰ ਕਾ ਅਭਿਮਾਨ ਜੋਰ,
ਅੰਦਰ ਹੰਕਾਰ ਦਾ ਜਿਹੜਾ ਤੇਰੇ ਅੰਦਰ ਮਾਨ ਆਪ ਨੂੰ ਮੰਨੀ ਬੈਠਾ ਹੈ ਬਿਨਾਂ ਕਾਰਨ ਤੋਂ ਹੀ ਕਿ ਮੇਰੇ ਤੁਲ ਕੋਈ ਨਹੀਂ ਹੈ, ਇਹ ਜਿਹੜਾ ਅੰਦਰ ਜ਼ੋਰ ਹੰਕਾਰ ਦਾ ਜ਼ੋਰ ਹੈ ਤੇਰੇ ਅੰਦਰ,
ਤੂੰ ਕਿਛ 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 ਜਾਣਤਾ।
ਕੁਛ ਵਿੱਦਿਆ ਦਾ ਜਿਹੜਾ ਮਾਨ ਕਰਦਾ ਹੈ ਜਾਣਦਾ ਹੈ, ਕੁਛ ਧਨ ਦਾ ਹੰਕਾਰ ਜਾਣਦਾ ਕਿ ਮੇਰੇ ਕੋਲ ਧਨ ਹੈ।
ਇਹੋ ਦੂਰ ਕਰੋ
ਤਿੰਨ ਵਾਰੀ ਕਿਛ ਕਿਛ,
ਕਿਛ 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 ਜਾਣਤਾ। ਹਾਂਜੀ,
ਅਤੇ ਕੁਝ ਜਿਹੜਾ ਧਨ ਦਾ ਮਾਨ ਕਰਨ ਜਾਣਦਾ ਹੈ, ਕੁਝ ਵਿੱਦਿਆ ਦਾ ਹੰਕਾਰ ਜਾਣਦਾ ਹੈ, ਕੋਈ ਦੁਨੀਆ ਦੇ ਪ੍ਰਤਾਪ ਦਾ ਕੁਛ ਕੁ ਜਾਣਦਾ ਜੋ
ਇਹੋ ਦੂਰ ਕਰੋ ਆਪਨ ਗਹੋ ਰੇ।
ਇਹਨੂੰ ਦੂਰ ਕਰ ਦੇ, ਆਪਣਾ ਜਿਹੜਾ ਆਤਮਾ ਸਰੂਪ ਹੈ ਉਹਨੂੰ ਗ੍ਰਹਿਣ ਕਰ ਹੇ ਭਾਈ, ਉਹ ਸਾਰਿਆਂ ਦਾ ਆਪਣਾ ਆਪ ਰੂਪ ਹੈ, ਉਹਨੂੰ ਪਕੜ ਹਿਰਦੇ 'ਚ ਗੁਰੂ ਸਾਹਿਬ ਦੇ ਉਪਦੇਸ਼ ਦੁਆਰਾ। ਦੂਸਰਾ ਅੰਮ੍ਰਿਤਸਰ ਸਾਹਿਬ ਵਾਲੇ ਪਾਠ, ਦੌਨੇ ਸਾਹਿਬ ਦਾ ਪਾਠ ਹੈ ਆਪਨ ਗੌਰੇ, ਅੰਮ੍ਰਿਤਸਰ ਸਾਹਿਬ ਵਾਲੇ ਪਾਠ ਆਪ ਨਾ ਗੌਰੇ, ਆਪ ਹੰਕਾਰ ਨੂੰ ਨਾ ਗ੍ਰਹਿਣ ਕਰ ਹੇ ਭਾਈ। ਪੱਪੇ ਨੂੰ ਔਂਕੜ ਹੈਗਾ ਕਿ ਨਹੀਂ?
ਨਹੀਂ।
ਮੁਕਤ ਹੈ, ਫਿਰ ਇਸੇ ਕਰਕੇ ਆਪਨ ਪਾਠ ਹੈ। ਆਪਣੇ ਆਤਮਾ ਨੂੰ ਗ੍ਰਹਿਣ ਕਰ, ਆਪਾ ਹੰਕਾਰ ਨਾ ਗ੍ਰਹਿਣ ਕਰ।
ਜਨ ਨਾਨਕ ਕਉ ਹਰ ਦਇਆਲ ਹੋ ਸੁਆਮੀ।
ਹੇ ਸਰਬ ਕੇ ਮਾਲਕ, ਸਾਡੇ ਜਨਾਂ ਦੇ ਉੱਤੇ ਆਪ ਦਿਆਲੂ ਹੋਵੋ।
ਹਰ ਸੰਤਨ ਕੀ ਧੂਰ ਕਰ ਹਰੇ।
ਹੇ ਹਰੀ, ਆਪਦੇ ਜਿਹੜੇ ਸੰਤ ਭਗਤ ਹੈ ਉਹਨਾਂ ਦੀ ਸਾਨੂੰ ਸਰਧਾ ਲੱਗੀ ਹੋਈ ਹੈ, ਧੂੜੀ ਬਣਾਉਣਾ ਕਰੇ ਮਹਾਰਾਜ, ਸਾਧ ਸੰਗਤ ਦੇ ਚਰਨਾਂ ਧੂੜ ਬਣੀਏ ਅਸੀਂ।